ਕਾਗਜ਼ਾਂ ਦੇ ਵਿੱਚ ਖਰੀਦ ਸ਼ੁਰੂ ਹੈ, ਇੱਥੇ ਕੁਛ ਨਹੀਂਗਾ ਭਰਾਵਾ, ਇੱਥੇ ਸਾਰੇ ਰੁਲ ਰਹੇ ਆ, ਇੱਥੇ ਕੋਈ ਕਿਸੇ ਦੀ ਪੁੱਛ-ਗਿੱਛ ਨਹੀਂ। ਜਿਹਦਾ ਮੌਚਰ ਸਹੀ ਆਉਂਦਾ ਉਹਦੀ ਨਹੀਂ ਪੁੱਛ-ਗਿੱਛ, ਜਿਹਦਾ 18 18.5 ਹੈ ਉਹਨੂੰ ਤਾਂ ਇਹਨਾਂ ਨੇ ਪੁੱਛਣਾ ਹੀ ਕੀ ਹੈ। ਜਿਹਦਾ 17 ਮੌਚਰ ਆਇਆ, ਟਰਾਲੀਆਂ ਅੰਡਰ ਹੋਈਆਂ, ਗੇਟ ਦੇ ਉੱਤੇ ਲਾ ਕੇ ਲਿਖਿਆ ਹੋਇਆ ਹੈ, ਉਹਦਾ ਝੋਨਾ ਵੀ ਨਹੀਂ ਚੱਕਿਆ, ਉਹਨਾਂ ਨੂੰ ਵੀ 10-10 ਦਿਨ ਹੋ ਗਏ। ਫਿਰ ਸਰਕਾਰ ਤੇ ਪ੍ਰਸ਼ਾਸਨ ਚਾਹੁੰਦਾ ਕੀ ਹੈ?
ਕਹਿੰਦੇ ਸੀ ਕਿ ਪ੍ਰਬੰਧ ਇਸ ਵਾਰ ਬੜੇ ਵਧੀਆ ਕੀਤੇ ਹੋਏ ਨੇ, ਕਿਸਾਨ ਆਊਗਾ, ਟਰਾਲੀ ਢੇਰੀ ਕਰੂਗਾ ਤੇ ਸਿੱਧਾ ਘਰੇ, ਨਾਲ ਦੀ ਨਾਲ ਪੈਸੇ। ਉਹ ਕਿੱਥੇ ਗਏ ਕੰਮ?
ਉਹ ਤਾਂ ਕਿਤੇ ਥਿਆਇਆ ਹੀ ਨਹੀਂ। ਪ੍ਰਬੰਧ ਕਿਹੜੇ ਆ? ਪ੍ਰਬੰਧ ਤਾਂ ਲੁੱਟਣ ਦੇ ਕੀਤੇ ਹੋਏ ਆ। ਜੇ ਕਿਸਾਨ ਅੱਗ ਲਾਊਗਾ ਤੇ ਉਹਦੇ ਤੇ ਜੇਲ੍ਹ, ਪਹਿਲਾਂ ਪਰਚੇ ਆਦੇ ਹੁੰਦੇ ਸੀ ਵੀ ਉਹਨੂੰ ਜੇਲ੍ਹ ਦੇ ਵਿੱਚ ਸਿੱਟਣਾ, ਉਹਨੂੰ ਅੰਦਰ ਕਰਨਾ, ਕੀ ਗੁਨਾਹ ਹੋ ਗਿਆ? ਇਹੀ ਭਗਵੰਤ ਮਾਨ ਪਰਾਲੀ ਜਾ ਕੇ ਵਿੱਚ ਵਿੱਚ ਨੱਚਦਾ ਹੁੰਦਾ ਸੀ ਪਰਾਲੀ ਦੇ।
ਰੇਟ ਨਾਲ ਅੱਗ ਦਿਖ ਜਾਂਦੀ, ਕੀ ਲੱਗਦਾ ਨਹੀਂ ਵੀ ਛੱਡ ਦੇਣਾ ਝੋਨਾ ਵੀ ਦੇਖਣਾ ਚਾਹੀਦਾ ਵੀ ਇੰਨੇ ਦਿਨ ਹੋ ਗਏ ਇੱਥੇ ਪਿਆ ਨੂੰ?
ਨਾ, ਉਹ ਨਹੀਂ ਦਿਸਦਾ, ਝੋਨਾ ਨਹੀਂ ਦਿਸਦਾ ਕਿਸਾਨ ਨੂੰ ਤਾਂ ਜੇਲ੍ਹ 'ਚ, ਤੇ ਜਿਹੜਾ ਫੈਕਟਰੀਆਂ ਦੇ ਵਿੱਚ ਧੂੰਆਂ ਤੇ ਉਹ 365 ਦਿਨ ਚੱਲਦਾ, ਉਹ ਨਹੀਂ ਦਿਸਦਾ ਇਹਨਾਂ ਨੂੰ। ਤੁਸੀਂ ਦੇਖੋ, ਜੇ ਤਾਂ ਝੋਨਾ ਬੀਜਣਾ ਤਾਂ ਵੀ ਸੰਘਰਸ਼ ਕਰਨਾ ਪੈਂਦਾ, ਤਾਂ ਵੀ ਜੱਦੋ-ਜਹਿਦ ਕਰਨੀ ਪੈਂਦੀ ਹੈ। ਜੇ ਝੋਨਾ ਵੇਚਣਾ ਤਾਂ ਵੀ ਜੱਦੋ-ਜਹਿਦ ਕਰਨੀ ਪੈਂਦੀ ਹੈ। ਜੇ ਪਰਾਲੀ ਸਾੜਨੀ ਹੈ ਤਾਂ ਵੀ ਜੱਦੋ-ਜਹਿਦ ਕਰਨੀ ਪੈਂਦੀ ਹੈ। ਫਿਰ ਫਰਕ ਕੀ ਰਹਿ ਗਿਆ, ਮੈਨੂੰ ਐ ਤਾਂ ਦੱਸ ਦਿਓ। 10 ਦਿਨ ਪਹਿਲਾਂ ਉਹਨਾਂ ਦਾ ਮੋਚਰ ਸੀਗਾ ਜੀ 17, ਜਦੋਂ ਐਂਟਰ ਹੋਈਆਂ ਟਰਾਲੀਆਂ, ਤੇ ਅਜੇ ਤੱਕ ਉਹਨਾਂ ਦਾ ਚੈੱਕ ਨਹੀਂ ਹੋਇਆ। ਤੁਸੀਂ ਵੇਖੋ ਵੀ ਆਹ ਹਾਲਾਤ ਹੈ ਇੱਥੇ, ਤੇ ਆਉਣ ਵਾਲੇ ਦਿਨਾਂ 'ਚ ਤਾਂ ਨਮੀ ਪੈਣੀ ਹੈ ਜੀ, 17 ਤਾਂ ਆਉਣਾ ਹੀ ਨਹੀਂ ਕਿਸੇ ਕਿਸਾਨ ਦਾ, ਕੀ ਹਾਲਾਤ ਬਣਨਗੇ? ਜਿਹੜਾ ਮੰਡੀਆਂ ਦੇ ਵਿੱਚ 10 ਦਿਨ ਹੋ ਗਏ, 12 ਦਿਨ, ਉਹ ਕਿਸਾਨ ਨੂੰ ਇਹ ਸ਼ੱਕੀ ਕਰਨਾ ਚਾਹੁੰਦੇ ਆ ਵੀ ਆਪੇ ਹੀ ਮਜਬੂਰ ਕਰੋ ਉਹਨੂੰ ਕਾਟ ਕੱਟਣ ਤੇ। ਤੇ ਜੇ 10 ਕਿਲੋ 12 ਕਿਲੋ ਕਾਟ ਜੇ ਕਟਾਤੀ ਅਸੀਂ ਤੋਲ ਦਿਆਂਗੇ, ਉਹਦਾ ਮੌਚਰ ਸਹੀ ਹੋ ਜਾਊਗਾ। ਜਿਹਨੇ ਕਾਟ ਨਹੀਂ ਕਟਾਈ ਉਹਦਾ ਝੋਨੇ ਦੇ ਵਿੱਚ ਨਮੀ ਹੈ। ਇਹ ਉਹ ਭਗਵੰਤ ਮਾਨ ਹੈ ਜਿਹੜਾ 10-10 ਕਿਲੋ ਯਾਰ ਕਾਟਾਂ ਲਾ ਰਿਹਾ। ਇਹ ਤਾਂ ਯਾਰ ਜਮਾਂ ਹੀ ਛੁਰਾ ਇਹਨੇ ਤਿੱਖਾ ਕੀਤਾ ਹੋਇਆ ਇਹ ਲੋਕਾਂ ਨੇ। ਇਹ ਤਾਂ ਸਿੱਧਾ ਮਾਰਦੇ ਆ ਵੀ ਗਾਲੀ ਲਾ ਦਿਓ ਅਗਲੇ ਦਾ। ਉਹ ਕੁਛ ਸਹਿਕਦਾ ਤਾਂ ਛੱਡ ਦਿਓ ਕਿਸਾਨ ਨੂੰ। ਇਹਦਾ ਮਤਲਬ ਕਿਸਾਨ ਨੂੰ ਹੱਥ ਖੜੇ ਕਰਕੇ ਤੁਸੀਂ ਜ਼ਮੀਨਾਂ ਚੋਂ ਕੱਢਣਾ ਚਾਹੁੰਦੇ ਹੋ, ਆਹ ਜ਼ਮੀਨਾਂ ਤੁਸੀਂ ਕਾਰਪੋਰੇਟਾਂ ਦੇ ਹਵਾਲੇ ਕਰਨਾ ਚਾਹੁੰਦੇ ਹੋ, ਖੇਤੀ ਨੂੰ ਤੁਸੀਂ ਖਤਮ ਕਰਨਾ ਚਾਹੁੰਦੇ ਹੋ। ਇਹਨਾਂ ਦਾ 17 ਆਇਆ ਸੀ ਵੀਰੇ, ਗੇਟ ਤੇ ਐਂਟਰੀ ਆਪਣੀ ਲਿਖੀ ਪਈ ਆ ਵੀ 17 ਮੂਚਰ ਵਾਲਾ ਚੱਕਣਾ ਹੈ। ਜਦੋਂ ਟਰਾਲੀਆਂ ਅੰਡਰ ਹੋਈਆਂ 17 ਸੀ ਤੇ 10 ਦਿਨ ਹੋ ਗਏ ਬੈਠਿਆਂ ਨੂੰ, ਕਿਸੇ ਨੇ ਸਾਰ ਨਹੀਂ ਲਈ ਇਹਨਾਂ ਦੀ। ਜੇ ਕਿਸਾਨ ਦੀ ਕਣਕ ਲੱਗ ਕੇ ਅੱਗ ਲੱਗ ਕੇ ਮੱਚ ਜੇ, ਉਹਦਾ ਸੈਟਲਾਈਟ ਇੱਥੇ ਗਿੱਦੜਬਾਹਾ ਦੇ ਐਸਡੀਐਮ ਦੇ ਦਫ਼ਤਰ ਤੱਕ ਨਹੀਂ ਆਉਂਦਾ, ਕੀ ਉਹ ਨਹੀਂ ਦਿਸਦਾ?
ਲੋਕ ਆਵਾਜ਼ ਟੀਵੀ ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਦਾਣਾ ਮੰਡੀਆਂ ਦੇ ਵਿੱਚ ਕਿਸਾਨਾਂ ਦੀਆਂ ਫਸਲਾਂ ਰੁਲ ਰਹੀਆਂ ਨੇ। ਰੁਲ ਰਹੀਆਂ ਇਸ ਲਈ ਹੈ ਕਿਉਂਕਿ ਜਿਹੜਾ ਮੋਚਰ ਹੈ 17 ਲਿਖਿਆ ਕਿ ਬਾਹਰੋਂ ਜੇਕਰ 17 ਹੋਊਗਾ ਤਾਂ ਅਸੀਂ ਚੱਕਾਂਗੇ, ਪਰ 17 17 ਮੋਚਰ ਵਾਲਿਆਂ ਨੂੰ ਬੈਠਿਆਂ ਨੂੰ 10-10 ਦਿਨ ਹੋ ਗਿਆ, ਤਾਂ ਇਹਦੇ ਪਿੱਛੇ ਕਾਰਨ ਕੀ ਹੈ? ਗੱਲਬਾਤ ਅਸੀਂ ਕਿਸਾਨਾਂ ਦੇ ਨਾਲ ਕੀਤੀ ਹੈ, ਤਾਂ ਹੁਣ ਗੱਲਬਾਤ ਅਸੀਂ ਬਿੱਟੂ ਮੱਲਣ ਉਗਰਾਹਾਂ ਦੇ ਨਾਲ ਕਰਦੇ ਹਾਂ, ਜਥੇਬੰਦੀ ਤੋਂ ਨੇ। ਬਾਈ ਜੀ, ਸਭ ਤੋਂ ਪਹਿਲਾਂ ਇੱਥੇ ਦੇਖਿਆ ਹਾਲਾਤ ਕੀ ਨੇ ਪਹਿਲਾਂ ਮੰਡੀ ਦੇ ਵਿੱਚ? ਜਿਵੇਂ ਸਰਕਾਰ ਨੇ ਬਾਹਰ ਬੋਰਡ ਲਾਇਆ ਕਿ 17 ਮੋਚਰ ਵਾਲਾ ਝੋਨਾ ਅਸੀਂ ਲੈਣਾ ਆ, ਤਾਂ 17 ਵਾਲੇ ਬੜੇ ਇੱਥੇ ਬੈਠੇ ਨੇ, ਕੀ ਹਾਲਾਤ ਆ ਇੱਥੇ ਫਿਰ?
ਇਹ ਮੰਡੀ ਗਿੱਦੜਬਾਹਾ ਹੈ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੀ। ਉਹਦਾ ਬੋਰਡ 17 ਦਾ ਲਿਖ ਕੇ ਲਾਇਆ ਹੋਇਆ ਵੀ 17 ਮੌਚਰ ਆਊਗਾ ਅਸੀਂ ਚੱਕਾਂਗੇ। ਜਿਸ ਦਿਨ ਟਰਾਲੀਆਂ ਐਂਟਰ ਹੋਈਆਂ ਉਹਨਾਂ ਦਾ 17 ਮੌਚਰ ਸੀ ਤੇ ਬੈਠਿਆਂ ਨੂੰ 10 ਦਿਨ ਹੋ ਗਏ ਤੇ ਚੱਕਿਆ ਕਿਉਂ ਨਹੀਂ? ਚੱਕਿਆ ਇਸ ਕਰਕੇ ਨਹੀਂ ਕਿਉਂਕਿ ਇਕੱਲੀ ਪਰਾਲੀ ਦੀ ਸਮੱਸਿਆ ਨਹੀਂ ਆਉਣੀ। ਪਿਛਲੇ ਸਾਲ ਵੀ ਅਸੀਂ ਮੰਡੀਆਂ ਦੇ ਵਿੱਚ ਗੇੜੇ ਲਾ ਲਾ ਕੇ, ਧਰਨੇ ਲਾ ਲਾ ਕੇ, ਮੋਰਚੇ ਲਾ ਲਾ ਕੇ ਤੇ ਆਹ ਝੋਨੇ ਦੀਆਂ ਢੇਰੀਆਂ ਸੜਕਾਂ ਤੇ ਲਾ ਲਾ ਕੇ ਤਲਾਇਆ ਸੀ, ਤੇ ਐਤਕੀ ਵੀ ਉਹੀ ਕੰਮ ਚੱਲ ਪਿਆ ਵੀ 17 ਮੌਚਰ ਹੈ। ਜੇ ਹੁਣ ਮੰਨ ਲਓ ਅੱਜ 17 ਹੈ ਤੇ 17 ਵਾਲਾ ਵੀ ਨਹੀਂ ਤੁਲਿਆ, ਉਹ ਵੀ 10 ਦਿਨ ਹੋ ਗਏ ਬੈਠੇ ਨੂੰ। ਇੱਕ ਪਰੇ ਬਜ਼ੁਰਗ ਬੈਠੇ ਸੀ, ਉਹਨਾਂ ਨੂੰ 15 ਦਿਨ ਹੋ ਗਏ, ਕੁਛ ਗੱਟਾ ਉਹਨਾਂ ਦਾ ਜੋਖਿਆ, ਦੂਜਾ ਉਵੇਂ ਪਿਆ। ਇੰਸਪੈਕਟਰ ਨਾਲ ਗੱਲ ਹੋਈ ਹੈ, ਸੰਸਾਰ ਸਿੰਘ ਨਾਲ, ਕੋਈ ਗੱਲ ਨਹੀਂ ਆਦੇ ਅੱਜ ਅਸੀਂ ਤੋਲ ਦਿਆਂਗੇ। ਪਹਿਲਾਂ ਤਾਂ ਮੈਂ ਪੰਜਾਬ ਸਰਕਾਰ ਨੂੰ, ਇੱਥੋਂ ਦੇ ਪ੍ਰਸ਼ਾਸਨ ਨੂੰ ਇਹ ਪੁੱਛਣਾ ਚਾਹੁੰਦੇ ਆ ਵੀ ਅੱਜ 17 ਹੈ, 17 ਮੌਚਰ ਤੁਸੀਂ ਇਹਦੇ ਚੱਕਦੇ ਆ ਅਸੀਂ, ਤੇ ਜਿਹਦਾ 17 ਹੈਗਾ ਅੱਜ ਉਹਦਾ ਵੀ ਨਹੀਂ ਚੱਕਿਆ ਜਾ ਰਿਹਾ। ਜਦੋਂ ਗੇਟ ਤੇ ਅੰਡਰ ਹੋਈਆਂ ਟਰਾਲੀਆਂ, ਤੁਸੀਂ ਫਿਰ ਤੋਲਿਆ ਕਿਉਂ ਨਹੀਂ? 17 ਤਾਂ 17 ਚੱਕਦੇ, 17 ਤਾਂ ਆਇਆ ਇਹਨਾਂ ਦਾ, ਕੋਲੇ ਬੋਲੀ ਜਾਂਦੇ ਆ, ਤੇ ਫਿਰ ਕਿਉਂ ਨਹੀਂ ਚੱਕਿਆ? ਫਿਰ 10 ਦਿਨ ਹੋ ਗਏ ਇੱਥੇ ਕੋਈ ਸਾਰ ਨਹੀਂ ਲਈ। ਅਗਲੀ ਗੱਲ, ਆਉਣ ਵਾਲੇ ਜਿਹੜੇ ਦਿਨ ਹੋਣਗੇ, ਜਿਵੇਂ ਜਿਵੇਂ ਦਿਨ ਬੀਤਦੇ ਆ, ਇਹ ਤਾਂ 17 ਆਉਣਾ ਨਹੀਂਗਾ ਕਿਉਂਕਿ ਤਰੇਲ ਵੀ ਪਊਗੀ, ਝੋਨਾ ਜਦੋਂ ਜਿਵੇਂ ਜਿਵੇਂ ਆਊਗਾ ਲੇਟ ਹੋਊਗਾ, ਠੰਡ ਵਧਣੀ ਹੈ, ਠੰਡ ਨਾਲ ਨਮੀ ਵੀ ਵਧਣੀ ਹੈ, ਉਹਦੇ ਕਰਕੇ 19, 20, 18, 18.5 ਫਿਰ ਇਹਨਾਂ ਨੇ ਚੱਕਣਾ ਨਹੀਂ। ਫਿਰ ਇਹਦਾ ਮਤਲਬ ਜੇ ਇਹਦਾ ਕਿਸੇ ਦਾ 19 ਮੌਚਰ ਆ ਗਿਆ ਜਾਂ 18.5 ਆ ਗਿਆ, ਜੇ ਉਹਨੇ 10 ਕਿਲੋ ਕਾਟ ਕਟਾਤੀ ਫਿਰ ਉਹ ਸਹੀ ਹੋ ਜਾਊਗਾ ਉਹਦੀ ਕੱਟ। 13-13 ਕਿਲੋ ਕਾਟਾਂ ਕਟਾਈਆਂ ਪਿਛਲੀ ਵਾਰੀ ਲੋਕਾਂ ਨੇ, ਇਹਨਾਂ ਨੇ ਕੱਟੀਆਂ। ਇਹ ਚੋਰਾਂ ਦੀ ਸਰਕਾਰ ਹੈ, ਲੁੱਟ ਮਚਾਈ ਹੈ। ਇਹ ਆਮ ਘਰ ਦਾ ਮੁੰਡਾ ਹੈ ਜਿਹੜਾ ਇਹਦਾ ਸੀ ਮੈਂ ਮੰਡੀਆਂ 'ਚ ਰੁਲਣ ਹੀ ਨਹੀਂ ਦਿੰਦਾ। ਇਹ ਉਹ ਭਗਵੰਤ ਮਾਨ ਹੈ ਜਿਹੜਾ 10-10 ਕਿਲੋ ਯਾਰ ਕਾਟਾਂ ਲਾ ਰਿਹਾ। ਇਹ ਤਾਂ ਯਾਰ ਜਮਾਂ ਹੀ ਛੁਰਾ ਇਹਨੇ ਤਿੱਖਾ ਕੀਤਾ ਹੋਇਆ ਇਹ ਲੋਕਾਂ ਨੇ। ਇਹ ਤਾਂ ਸਿੱਧਾ ਮਾਰਦੇ ਆ ਵੀ ਗਾਲੀ ਲਾ ਦਿਓ ਅਗਲੇ ਦਾ। ਓਏ ਕੁਛ ਸਹਿਕਦਾ ਤਾਂ ਛੱਡ ਦਿਓ ਕਿਸਾਨ ਨੂੰ ਮਾੜਾ ਮੋਟਾ। ਭਗਵੰਤ ਮਾਨ ਸਾਹਿਬ, 13-13 ਕਿਲੋ ਕਾਟਾਂ ਕੱਟੀਆਂ ਪਿਛਲੀ ਵਾਰ, ਤੇ ਐਤਕੀ ਤੁਸੀਂ ਸਾਬਤ ਕੀ ਕਰਨਾ ਚਾਹੁੰਦੇ ਹੋ? ਇਹੀ ਵੀ ਜਿਹੜਾ ਕਾਟ ਕਟਾਊਗਾ ਉਹਦਾ ਆਪਾਂ ਤੋਲਾਂਗੇ, ਤੇ ਜਿਹੜਾ ਮੰਡੀਆਂ ਦੇ ਵਿੱਚ 10 ਦਿਨ ਹੋ ਗਏ, 12 ਦਿਨ, ਉਹ ਕਿਸਾਨ ਨੂੰ ਇਹ ਸ਼ੱਕੀ ਕਰਨਾ ਚਾਹੁੰਦੇ ਆ ਵੀ ਆਪੇ ਹੀ ਮਜਬੂਰ ਕਰੋ ਉਹਨੂੰ ਕਾਟ ਕੱਟਣ ਤੇ। ਤੇ ਜੇ 10 ਕਿਲੋ 12 ਕਿਲੋ ਕਾਟ ਜੇ ਕਟਾਤੀ ਅਸੀਂ ਤੋਲ ਦਿਆਂਗੇ, ਉਹਦਾ ਮੌਚਰ ਸਹੀ ਹੋ ਜਾਊਗਾ। ਜਿਹਨੇ ਕਾਟ ਨਹੀਂ ਕਟਾਈ ਉਹਦਾ ਝੋਨੇ ਦੇ ਵਿੱਚ ਨਮੀ ਹੈ। ਆਹ ਹਾਲਾਤ ਆ ਪੰਜਾਬ ਦੇ ਵਿੱਚ, ਆਹ ਆਮ ਲੋਕਾਂ ਦੀ ਸਰਕਾਰ ਹੈ। ਇਹ ਬਦਲਾਅ ਲੈ ਕੇ ਆਏ ਹੋ 75 ਸਾਲਾਂ ਦੇ ਵਿੱਚ ਤੁਸੀਂ, ਜਿਹੜਾ ਮੰਡੀਆਂ ਦੇ ਵਿੱਚ ਤੁਸੀਂ ਕਿਸਾਨ ਮਜ਼ਦੂਰ ਰੋਲ ਕੇ ਧਰਤਾ। ਕੀ ਤੁਸੀਂ ਮੰਡੀਕਰਨ ਨੂੰ ਖਤਮ ਨਹੀਂ ਕਰ ਰਹੇ? ਕੀ ਤੁਸੀਂ ਖੇਤੀ ਨੂੰ ਖਤਮ ਨਹੀਂ ਕਰ ਰਹੇ? ਕੀ ਤੁਸੀਂ ਕਿਸਾਨ ਨੂੰ ਖਤਮ ਨਹੀਂ ਕਰ ਰਹੇ?
ਕਿੱਧਰ ਕੁਛ ਤਾਂ ਹੜ੍ਹਾਂ ਨੇ ਰੋਲਤਾ। ਜਿਹਦੇ ਕੋਲੇ ਕੋਈ 4 ਮਣ ਦਾਣੇ ਹੋਏ ਆ ਯਾਰ, ਉਹਦਾ ਸਮੇਂ ਸਿਰ ਤੁਲ ਨਹੀਂ ਰਿਹਾ, ਉਹਦੀਆਂ ਤੁਸੀਂ ਕਾਟਾ ਕੱਟਣ ਤੇ ਲੱਗੇ ਆ। ਤੁਸੀਂ ਪੰਜਾਬ ਦੀ ਧਰਤੀ ਨੂੰ ਬਰਬਾਦ ਕਰਨਾ ਚਾਹੁੰਦੇ ਹੋ। ਮੋਦੀ 'ਚ ਤੇ ਤੁਹਾਡੇ 'ਚ ਕੀ ਫਰਕ ਰਹਿ ਗਿਆ? ਇਹਨਾਂ ਨੇ ਤਾਂ ਮੋਦੀ ਨੂੰ ਵੀ ਚੰਗਾ ਕਹਾਤਾ। ਇਹ ਆਦਾ ਸੀ ਮੈਂ ਇੰਜਨ ਮੂਹਰੇ ਪੈਣਾ ਜਾਣਦਾ, ਮੈਨੂੰ ਖੇਤੀ ਕਰਨੀ ਆਉਂਦੀ ਹੈ, ਮੈਂ ਆਮ ਘਰ ਦਾ ਮੁੰਡਾ ਹਾਂ। ਇਹ ਸੱਥਾਂ ਤੋਂ ਸਰਕਾਰ ਚੱਲਿਆ ਕਰੂਗੀ, ਇਹ ਪਿੰਡਾਂ ਤੋਂ ਸਰਕਾਰ ਚੱਲਿਆ ਕਰੂਗੀ। ਕੀ ਆਹ ਹਾਲਾਤ ਹੈ? ਜਿਹਦਾ 17 ਮੌਚਰ ਆਇਆ, ਟਰਾਲੀਆਂ ਅੰਡਰ ਹੋਈਆਂ, ਗੇਟ ਦੇ ਉੱਤੇ ਲਾ ਕੇ ਲਿਖਿਆ ਹੋਇਆ ਹੈ, ਉਹਦਾ ਝੋਨਾ ਵੀ ਨਹੀਂ ਚੱਕਿਆ, ਉਹਨਾਂ ਨੂੰ ਵੀ 10-10 ਦਿਨ ਹੋ ਗਏ। ਫਿਰ ਸਰਕਾਰ ਤੇ ਪ੍ਰਸ਼ਾਸਨ ਚਾਹੁੰਦਾ ਕੀ ਹੈ?
ਜਿਹੜੇ ਉਹ ਕਹਿੰਦੇ ਸੀ ਕਿ ਪ੍ਰਬੰਧ ਇਸ ਵਾਰ ਬੜੇ ਵਧੀਆ ਕੀਤੇ ਹੋਏ ਨੇ, ਕਿਸਾਨ ਆਊਗਾ, ਟਰਾਲੀ ਢੇਰੀ ਕਰੂਗਾ ਤੇ ਸਿੱਧਾ ਘਰੇ, ਨਾਲ ਦੀ ਨਾਲ ਪੈਸੇ, ਉਹ ਕਿੱਥੇ ਗਏ ਕੰਮ?
ਉਹ ਤਾਂ ਕਿਤੇ ਥਿਆਇਆ ਹੀ ਨਹੀਂ। ਪ੍ਰਬੰਧ ਕਿਹੜੇ ਆ? ਪ੍ਰਬੰਧ ਤਾਂ ਲੁੱਟਣ ਦੇ ਕੀਤੇ ਹੋਏ ਆ। ਚੀਕਾਂ ਮਰਾਤੀਆਂ ਯਾਰ ਲੋਕਾਂ ਦੀਆਂ, ਲੁੱਟ ਕੇ ਖਾ ਗਏ। ਪਿਛਲੀ ਵਾਰੀ ਵੀ ਇਹਨਾਂ ਨੇ ਲੁੱਟਿਆ। ਚੋਰਾਂ ਦੀ ਸਰਕਾਰ ਕਵਾਂਗੇ ਅਸੀਂ ਇਹਨੂੰ ਵੀ ਯਾਰ ਕਿਸਾਨ ਦਾ ਘਾਣ ਕਰਨ ਲੱਗੇ ਹੋ ਤੁਸੀਂ, ਛੁਰਾ ਤੱਖਾ ਕਰਕੇ ਗਲ ਲਾਉਣ ਤੇ ਲੱਗੇ ਹੋ ਯਾਰ। ਸਹਿਕਦਾ ਤਾਂ ਛੱਡ ਦਿਓ, 17 ਲਿਖ ਕੇ ਲਾਇਆ, ਜਿਹੜਾ ਟਰਾਲੀਆਂ ਦਾ 17 ਆਇਆ ਮੋਚਰ, ਉਹਨਾਂ ਦਾ ਵੀ ਨਹੀਂ ਤੁਸੀਂ ਤੋਲਿਆ, ਉਹਨਾਂ ਨੂੰ ਵੀ 10 ਦਿਨ ਹੋ ਗਏ, ਕਿਸੇ ਨੇ ਆ ਕੇ ਸਾਰ ਨਹੀਂ ਲਈ। ਫਿਰ ਇਹਦਾ ਮਤਲਬ ਤੁਸੀਂ ਕਾਟਾ ਕੱਟਣੀਆਂ ਚਾਹੁੰਦੇ ਹੋ ਵੀ 10 ਕਿਲੋ 15 ਕਿਲੋ ਕੋਈ ਕਾਟ ਕਟਾਵੇ ਤਾਂ ਅਸੀਂ ਤੋਲ ਦਿਆਂਗੇ, ਨਹੀਂ ਦੂਜਾ ਮੰਡੀ 'ਚ ਬਚੇ ਮਰੇ ਖਪੇ ਸਾਡੇ ਉਹਨੂੰ ਕੋਈ ਲੈਣਾ ਦੇਣਾ ਨਹੀਂ। ਇਹਦਾ ਮਤਲਬ ਕਿਸਾਨ ਨੂੰ ਹੱਥ ਖੜੇ ਕਰਕੇ ਤੁਸੀਂ ਜ਼ਮੀਨਾਂ 'ਚੋਂ ਕੱਢਣਾ ਚਾਹੁੰਦੇ ਹੋ, ਆਹ ਜ਼ਮੀਨਾਂ ਤੁਸੀਂ ਕਾਰਪੋਰੇਟਾਂ ਦੇ ਹਵਾਲੇ ਕਰਨਾ ਚਾਹੁੰਦੇ ਹੋ, ਖੇਤੀ ਨੂੰ ਤੁਸੀਂ ਖਤਮ ਕਰਨਾ ਚਾਹੁੰਦੇ ਹੋ। ਆਹ ਹਾਲਾਤ ਹੈ। ਆਹ ਬੈਠੇ ਆ ਬਾਈ ਕੋਟ ਭਾਈ ਤੋਂ, ਇਹ ਆਪਾਂ ਇਹਨਾਂ ਦਾ ਲਾਲ ਚੰਦ ਦੀ ਹੈ ਨਾ, ਦਿਆਲ ਚੰਦ, ਆਪਾਂ ਇੰਸਪੈਕਟਰ ਨੂੰ ਫੋਨ ਲਾ ਲੈਨੇ ਆ ਵੀ ਉਹੀ ਇੰਸਪੈਕਟਰ ਕੋਲੇ ਇਹ ਢੇਰੀਆਂ, ਪੁੱਛ ਲੈਨੇ ਆ ਵੀ ਕੀ ਗੱਲ, ਕਿਉਂ ਨਹੀਂ ਤੁਲ ਰਿਹਾ।
ਵੀ ਗੇਟ ਤੇ 17 ਆਇਆ ਇਹਨਾਂ ਦਾ।
ਇਹ ਭਰਾਵੋ ਸੰਘਰਸ਼ ਕਰਨਾ ਪੈਣਾ, ਕੱਲੇ ਪਰਾਲੀ ਦਾ ਮਸਲਾ ਨਹੀਂ। ਪਰਾਲੀ ਤੇ ਤਾਂ ਇਹਦੇ ਜੇਲ੍ਹ 'ਚ ਸਿੱਟਾਂਗੇ। ਇੱਥੇ ਲੋਕੇਸ਼ਨ ਕਿੱਧਰ ਗਈ ਭਗਵੰਤ ਮਾਨ ਸਾਹਿਬ? ਇੰਸਪੈਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਇੱਕ ਲਾਲ ਚੰਦ ਹੈ, ਦਿਆਲ ਚੰਦ ਆੜਤੀਆ।
ਕਿਹੜੀ ਫਾਰਮ ਤੇ?
ਹਾਂਜੀ,
ਕਿਹੜੀ ਫਾਰਮ ਤੇ ਇਹ?
ਫਾਰਮ ਕਿਹੜੀ ਹੈ ਜੀ?
ਦਾਲ ਨਾ, ਦਾਲ ਐਂਡ ਇਹ ਦਾਲ ਚੰਦ 158 ਨੰਬਰ ਦੁਕਾਨ।
ਹੈ 158 ਨੰਬਰ ਦੁਕਾਨ ਹੈ ਆ।
ਨਹੀਂ, ਆਪਣੇ ਕੋਲ ਹੈ ਨਹੀਂ ਬਾਈ, ਆਪਣੇ ਕੋਲ ਤਾਂ ਪਰਲਾ ਫਾੜੀ ਜਿਹਦੇ ਤੋਂ ਪਹਿਲਾਂ ਗਿਆ ਸੀ ਉਹੀ ਆ, ਉਧਰੋਂ ਆ।
ਇਹ ਕਿਹਦੇ ਕੋਲੇ ਆ ਜੀ?
ਇਹ ਮੇਰੇ ਹਿਸਾਬ ਨਾਲ ਪੰਨ ਗਰੇਨ ਕੋਲ ਹੋਊ ਯਾਰ, ਸਚਨ ਕੋਲੇ, ਉਹ ਦੂਜੇ, ਹਾਂ, ਲਕੇਸ਼ ਕੋਲੇ।
ਉਹਨਾਂ ਦਾ ਨੰਬਰ ਦੇ ਦਿਓ।
ਨੰਬਰ ਯਾਰ ਲਕੇਸ਼ ਦਾ ਤਾਂ ਮੇਰੇ ਕੋਲ ਨਹੀਂ।
ਐਂ ਤਾਂ ਹੁੰਦਾ ਹੀ ਹੈ ਤੁਹਾਡੇ ਕੋਲੇ। ਇਹਨਾਂ ਦਾ 17 ਆਇਆ ਸੀ ਵੀਰੇ, ਗੇਟ ਤੇ ਐਂਟਰੀ ਆਪਣੀ ਲਿਖੀ ਪਈ ਆ ਵੀ 17 ਮੂਚਰ ਵਾਲਾ ਚੱਕਣਾ ਹੈ।
ਨਹੀਂ ਆਇਆ ਤਾਂ ਹੁੰਦਾ।
ਜਦੋਂ ਟਰਾਲੀਆਂ ਅੰਡਰ ਹੋਈਆਂ 17 ਸੀ ਤੇ 10 ਦਿਨ ਹੋ ਗਏ ਬੈਠਿਆਂ ਨੂੰ, ਕਿਸੇ ਨੇ ਸਾਰ ਨਹੀਂ ਲਈ ਇਹਨਾਂ ਦੀ।
ਮੇਰੀ ਗੱਲ ਸੁਣ, ਆਪਣੇ ਕੋਲ ਤਾਂ ਹੈ ਨਹੀਂ, ਤੈਨੂੰ ਨੰਬਰ ਦੇ ਦੇਣਾ ਉਹਦਾ, ਮੈਂ ਵੇਹਣਾ ਯਾਰ।
ਹਾਂ, ਨੰਬਰ ਦਿਓ ਵੇਖ ਕੇ।
ਬਾਕੀ ਤੁਸੀਂ ਪੱਕਾ ਨਾ ਇਹ ਮੇਰੇ ਕੋਲ ਸਚਨ ਦਾ ਹੈਗਾ, ਲਕੇਸ਼ ਦਾ ਵੇਣਾ ਜੀ।
ਹਾਂ, ਦੱਸਿਓ ਇਧਰੋਂ ਦੇਖ ਕੇ ਨੰਬਰ ਦੱਸੋ।
ਇੱਕ ਮਿੰਟ ਬਾਈ, ਇੱਕ ਉਹਨਾਂ ਪਤਾ ਕਰ ਰਹੀ ਉਹਨਾਂ ਕੋਲੇ ਆ ਨਾ, ਮੁੜ ਕੇ ਕਈ ਵਾਰੀ ਅਗਲਾ ਕਹੇ ਮੇਰੇ ਕੋਲ ਤਾਂ ਹੈ ਹੀ ਨਹੀਂ।
ਨਹੀਂ ਨਹੀਂ, ਉਹ ਪਤਾ ਕਰਾਂਗੇ, ਉਹ ਨਹੀਂ ਕੋਈ ਗੱਲ।
ਹਾਂ, ਠੀਕ ਹੈ ਨਾ।
ਤੁਸੀਂ ਨੰਬਰ ਇਹ WhatsApp ਕਰ ਦਿਓ ਇਸੇ ਤੇ।
ਕਰਦਾ ਮੈਂ, ਠੀਕ ਹੈ।
ਹੁਣ ਜਿਹੜੀ ਪਰਾਲੀ ਹੈ ਉਹਦੀ ਲੋਕੇਸ਼ਨ ਆਊ ਵੀ ਜੇ ਕਿਸਾਨ ਅੱਗ ਲਾਊਗਾ ਤੇ ਉਹਦੇ ਤੇ ਜੇਲ੍ਹ, ਪਹਿਲਾਂ ਪਰਚੇ ਆਦੇ ਹੁੰਦੇ ਸੀ ਵੀ ਉਹਨੂੰ ਜੇਲ੍ਹ ਦੇ ਵਿੱਚ ਸਿੱਟਣਾ, ਉਹਨੂੰ ਅੰਦਰ ਕਰਨਾ, ਕੀ ਗੁਨਾਹ ਹੋ ਗਿਆ? ਇਹੀ ਭਗਵੰਤ ਮਾਨ ਪਰਾਲੀ ਜਾ ਕੇ ਵਿੱਚ ਵਿੱਚ ਨੱਚਦਾ ਹੁੰਦਾ ਸੀ ਪਰਾਲੀ ਦੇ, ਕਹਿੰਦਾ ਹੁੰਦਾ ਸੀ ਕਿਸਾਨਾਂ ਦੀ ਮਜਬੂਰੀ ਹੈ, ਕਿਸਾਨਾਂ ਨੂੰ ਸਬਸਿਡੀ ਦਿਓ, ਕਿਸਾਨਾਂ ਨੂੰ ਸੰਦ ਮੁਹੱਈਏ ਕਰਾਓ, ਇਹਨਾਂ ਤੇ ਪਰਾਲੀ ਦੇ ਪਰਚੇ ਦਰਜ ਕਿਉਂ ਕਰਦੇ ਹੋ? ਅੱਜ ਆਪ ਦੋ ਸਟੈਪ ਗਾਂਹ ਹੋ ਕੇ ਅੱਜ ਕਹਿੰਦਾ ਕਿਸਾਨ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ 'ਚ ਸਿੱਟੋ। ਕੰਪਨੀਆਂ ਦਾ 55% ਪ੍ਰਦੂਸ਼ਣ ਹੈ, ਉਹਨਾਂ ਨੂੰ ਕਿੰਨਾ ਕੁ ਗ੍ਰਿਫਤਾਰ ਕੀਤਾ ਇਹਨਾਂ ਨੇ?
ਜਿਵੇਂ ਸੈਟੇਲਾਈਟ ਨਾਲ ਆ ਕੇ ਦੇਖ ਜਾਂਦੇ, ਕੀ ਲੱਗਦਾ ਨਹੀਂ ਵੀ ਸੈਟੇਲਾਈਟ ਨਾਲ ਝੋਨਾ ਵੀ ਦੇਖਣਾ ਚਾਹੀਦਾ ਵੀ ਇੰਨੇ ਦਿਨ ਹੋ ਗਏ ਇੱਥੇ ਪਿਆ ਨੂੰ?
ਨਾ, ਉਹ ਨਹੀਂ ਦਿਸਦਾ, ਝੋਨਾ ਨਹੀਂ ਦਿਸਦਾ ਕਿਸਾਨ ਨੂੰ ਤਾਂ ਜੇਲ੍ਹ 'ਚ, ਤੇ ਜਿਹੜਾ ਫੈਕਟਰੀਆਂ ਦੇ ਵਿੱਚ ਧੂੰਆਂ ਤੇ ਉਹ 365 ਦਿਨ ਚੱਲਦਾ ਉਹ ਨਹੀਂ ਦਿਸਦਾ ਇਹਨਾਂ ਨੂੰ। 55% ਪ੍ਰਦੂਸ਼ਣ ਹੈ। ਸਾਡੀ ਖੇਤੀ ਦਾ 5% ਪ੍ਰਦੂਸ਼ਣ ਹੈ 15 ਦਿਨ, ਉਹ ਦਿਸਦਾ। ਜੇ ਕਿਸਾਨ ਦੀ ਕਣਕ ਲੱਗ ਕੇ ਅੱਗ ਲੱਗ ਕੇ ਮੱਚ ਜੇ, ਉਹਦਾ ਸੈਟਲਾਈਟ ਇੱਥੇ ਗਿੱਦੜਬਾਹਾ ਦੇ SDM ਦੇ ਦਫ਼ਤਰ ਤੱਕ ਨਹੀਂ ਆਉਂਦਾ, ਕੀ ਉਹ ਨਹੀਂ ਦਿਸਦਾ? ਜੇ ਕਿਸਾਨ ਦੀ ਹੜ੍ਹਾਂ ਨਾਲ ਫਸਲ ਬਰਬਾਦ ਹੋ ਗਈ, ਘਰ ਬਰਬਾਦ ਹੋ ਗਏ, ਪਸ਼ੂ ਡੰਗਰ ਬਰਬਾਦ ਹੋ ਗਏ, ਸੰਦ ਸਵੱਲੇ ਬਰਬਾਦ ਹੋ ਗਏ, ਉਹਦਾ ਸੈਟਲਾਈਟ ਨਹੀਂ ਇਹਨਾਂ ਨੂੰ ਦਿਸਿਆ, ਉਹਦੀ ਲੋਕੇਸ਼ਨ ਨਹੀਂ ਆਈ ਵੀ ਕਿਸਾਨ ਕਿੰਨਾ ਬਰਬਾਦ ਹੋ ਗਿਆ, ਮਜ਼ਦੂਰ ਕਿੰਨਾ ਬਰਬਾਦ ਹੋ ਗਿਆ, ਦੁਕਾਨਾਂ ਕਿੰਨੀਆਂ ਬਰਬਾਦ ਹੋ ਗਈਆਂ, ਘਰ ਕਿੰਨਾ ਬਰਬਾਦ ਹੋ ਗਿਆ, ਉਹਦੀ ਲੋਕੇਸ਼ਨ ਨਹੀਂ ਆਈ। ਆਹ ਝੋਨੇ ਦੇ 15-15 ਦਿਨ ਹੋ ਗਏ ਬੈਠਿਆਂ ਨੂੰ, ਕੀ ਇਹਦੀ ਲੋਕੇਸ਼ਨ ਨਹੀਂ ਆਈ? ਤੇ ਪਰਾਲੀ ਦੇ ਆਉਣ ਵਾਲੇ ਦਿਨਾਂ 'ਚ ਪਰਾਲੀ ਦੇ ਕਹਿੰਦੇ ਜੇਲ੍ਹ ਦੇ ਵਿੱਚ ਸਿੱਟਾਂਗੇ, ਉਹਦੀ ਲੋਕੇਸ਼ਨ ਆਊਗੀ, ਪਰ ਆਹ ਝੋਨਾ ਜਿਹੜਾ ਮੰਡੀਆਂ 'ਚ ਰੁਲ ਰਿਹਾ ਇਹਦੀ ਨਹੀਂ ਆ ਰਹੀ। ਬਾਪੂ, ਕੀ ਤੁਹਾਨੂੰ ਕਿੱਦੇ ਆਏ ਹੋ ਤੁਸੀਂ?
ਅਸੀਂ ਤਾਂ ਪਰਸੋਂ ਆਏ ਬਾਈ, ਪਰਸੋਂ ਆਏ ਹਾਂ।
ਠੀਕ ਹੈ, ਕਿਵੇਂ ਲੱਗਦਾ ਹੈ?
ਆਇਆ ਹੀ ਨਹੀਂ ਕੋਈ, ਚੈੱਕ ਕਰਨ ਨਹੀਂ ਆਇਆ, ਕੋਈ ਭਾਅ ਨਹੀਂ ਲਾਇਆ।
3 ਦਿਨ ਹੋ ਗਏ।
ਹਾਂ ਹਾਂ, ਕੋਈ ਖਲਿਆਰੀ ਨਹੀਂ ਤੇਰੀ ਹੋ ਪਈ ਖੰਭੇ ਕੋਲੇ।
ਮਤਲਬ ਕਿ ਵੇਖਣ ਵੀ ਨਹੀਂ ਆਇਆ ਹਾਲੇ ਤੱਕ, ਵੇਖਣ ਵੀ ਨਹੀਂ ਆਇਆ।
ਨਹੀਂ ਆਈ ਹੈ ਜੀ, ਉਡੀਕੀ ਜਾਂਦੇ ਹਾਂ।
ਠੀਕ ਆ, ਅੜਿੱਕੀ ਜਾਂਦੇ ਹੋ ਹਲੇ।
ਹਾਂ।
ਇਹ ਵਾਲਾ ਮਤਲਬ ਇੱਕ ਤਾਂ ਫਸਲ ਆਪਣੀ, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਸਿਉਣੇ ਵਰਗੀ ਫਸਲ ਹੈ ਪੰਜਾਬ ਦੇ ਖੇਤਾਂ ਦੀ, ਉਹ ਇੱਥੇ ਅੜੀਕ ਰਹੇ ਨੇ ਕਿ ਕਦੋਂ ਕੋਈ ਆਊਗਾ, ਭਾਅ ਲਾਊਗਾ, ਦੇਖੂਗਾ, ਚੱਕੂਗਾ।
ਇਹ ਤਾਂ ਹਾਲਾਤ ਇਹ ਤੁਹਾਨੂੰ ਦੱਸ ਕੇ ਹਟਿਆ ਵੀ ਹੱਥ ਖੜੇ ਕਰ ਲੋ, ਹੱਥ ਬੰਨ ਕੇ ਵੀ ਇਹਨਾਂ ਨੂੰ ਖੇਤਾਂ ਦੇ ਵਿੱਚੋਂ ਕੱਢਣਾ। ਹੁਣ ਇਹ ਲੋਕਾਂ ਨੇ ਸੋਚਣਾ ਵੀ ਕਿਵੇਂ ਆ। ਤੁਸੀਂ ਦੇਖੋ, ਜੇ ਤਾਂ ਝੋਨਾ ਬੀਜਣਾ ਤਾਂ ਵੀ ਸੰਘਰਸ਼ ਕਰਨਾ ਪੈਂਦਾ, ਤਾਂ ਵੀ ਜੱਦੋ-ਜਹਿਦ ਕਰਨੀ ਪੈਂਦੀ ਹੈ। ਜੇ ਝੋਨਾ ਵੇਚਣਾ ਤਾਂ ਵੀ ਜੱਦੋ-ਜਹਿਦ ਕਰਨੀ ਪੈਂਦੀ ਹੈ, ਜੇ ਪਰਾਲੀ ਸਾੜਨੀ ਹੈ ਤਾਂ ਵੀ ਜੱਦੋ-ਜਹਿਦ ਕਰਨੀ ਪੈਂਦੀ ਹੈ। ਫਿਰ ਫਰਕ ਕੀ ਰਹਿ ਗਿਆ, ਮੈਨੂੰ ਐ ਤਾਂ ਦੱਸ ਦਿਓ। ਬਦਲਾਅ ਇਹ ਲੈ ਕੇ ਆਏ ਹੋ ਤੁਸੀਂ ਖੇਤੀ ਨੂੰ ਬਰਬਾਦ ਕਰਨ ਤੇ, ਫਰਕ ਤਾਂ ਦੱਸੋ। ਇਹ ਤਾਂ ਅਸੀਂ ਮੰਡੀ ਦੇ ਵਿੱਚ ਦਾਣਾ ਮਗਰੋਂ ਸਿੱਟਾਂਗੇ, ਪਹਿਲਾਂ ਚੱਕ ਲਿਆ ਕਰਾਂਗੇ। ਜੇ ਕਿਸੇ ਕਿਸਾਨ ਦਾ ਨੁਕਸਾਨ ਹੋਊਗਾ ਗਰਦੌਰੀ ਬਾਅਦ ਚ ਕਰਾਂਗੇ, ਪਹਿਲਾਂ ਅਸੀਂ ਕਰਾਂਗੇ। ਆਇਓ ਬਜ਼ੁਰਗੋ, ਬਾਪੂ ਜੀ ਕਿੰਨੇ ਦਿਨ ਹੋ ਗਏ?
ਇਹਨੂੰ ਪੁੱਛ ਕਿੰਨੇ ਦਿਨ ਹੋ ਗਏ, ਕਿੰਨੇ ਦਿਨ ਹੋ ਗਏ ਤੈਨੂੰ?
ਇਹਨੂੰ ਕਿੰਨੇ ਦਿਨ ਹੋ ਗਏ ਇਹਨੂੰ ਕਿੰਨੇ ਦਿਨ ਹੋ ਗਏ ਮੰਡੀ 'ਚ?
ਅੱਜ 5 ਦਿਨ, 15 ਦਾ ਨਹੀਂ, 5 ਦਿਨ ਹੋ ਗਏ।
5 ਦਿਨ ਹੋ ਗਏ ਆ।
ਹਾਂ,
ਕਿੰਨੀ ਫਸਲ ਆ ਤੁਹਾਡੀ?
ਇੱਥੇ ਤਾਂ 8 ਕਿੱਲਿਆਂ ਦਾ ਲੈਂਦਾ।
8 ਕਿੱਲਿਆਂ ਦਾ।
ਹਾਂ,
ਕਿੰਨਾ ਮੋਚਰ ਸੀਗਾ ਜਦੋਂ ਅੰਦਰ ਆਏ ਹੋ?
ਇਹ ਮੋਚਰੋ ਤੋਂ ਉਹਨਾਂ ਨੇ ਕੱਢਿਆ ਸੀਗਾ 18.5, 18 6।
18.5।
ਹਾਂ,
ਹੁਣ 5 ਦਿਨ ਹੋ ਗਏ ਆ, ਘਟਿਆ ਵਧਿਆ ਕੋਈ ਚੈੱਕ ਕਰਨ ਆਇਆ ਦੁਬਾਰੇ?
ਉਹ ਆਏ ਸੀ ਯਾਰ, ਉਹ ਏਜੰਸੀਆਂ ਹੀ ਨਹੀਂ ਵੰਡਦੇ ਆ ਕਿ ਏਜੰਸੀਆਂ ਵੰਡਦੇ ਨੇ, ਅਸੀਂ ਤੋਲ ਜਾਂਦੇ ਹਾਂ। ਪਤਾ ਨਹੀਂ ਕੀ ਕਰਿਆ ਇਹਨਾਂ ਨੇ ਆ ਕਿ ਨਾ ਮਾਰਕ ਫੰਡ ਨੂੰ ਆਦੇ ਆ, ਨਾ ਪਨ ਗ੍ਰੇਨ ਨੂੰ, ਨਾ ਪਨ ਸੱਪ ਨੂੰ।
ਅੱਛਾ।
ਆ ਕੇ ਕਹਿ ਦੇਣ ਦਾ ਸੀ ਕਿ ਚੱਕ ਲਈਏ ਤੇਰਾ ਉਦੋਂ ਹੀ ਅੱਗੇ।
ਅੱਛਾ,
ਅਜੇ ਏਜੰਸੀਆਂ ਹੀ ਨਹੀਂ ਇਹਨਾਂ ਨੇ ਅੱਗੇ ਲਾਟ ਕਰੀਆਂ ਕਿ।
ਹਜੇ ਅਲਾਟ ਹੀ ਨਹੀਂ ਕਰੀਆਂ।
ਹਾਂ,
ਠੀਕ ਹੈ, ਪਰ ਸਰਕਾਰ ਤੇ ਕਹਿੰਦੀ ਖਰੀਦ ਸ਼ੁਰੂ ਹੋਈ ਹੋਈ ਆ।
ਉਹ ਤਾਂ 16 ਤਰੀਕ ਦੀ ਆ, ਤੇ ਮਹੀਨਾ ਹੋ ਗਿਆ ਫਿਰ ਸ਼ੁਰੂ ਹੋਈ ਨੂੰ, ਤਾਂ ਫਿਰ ਗਲਤੀ ਉਹਨਾਂ ਦੀ ਫਿਰ ਜਾਂ ਚੱਕਣਾ ਏਜੰਸੀਆਂ ਜੁੰਸੀਆਂ ਵੰਡਣ ਫਿਰ।
ਹਾਂ ਹਾਂ ਬਿਲਕੁਲ। ਹਾਂ, ਤਾਂ ਉਹ ਬਾਪੂ ਦਾ ਕਹਿਣਾ ਕਿ ਹਜੇ ਤੱਕ ਏਜੰਸੀਆਂ ਅਲਾਟ ਨਹੀਂ ਹੋਈਆਂ, ਕਹਿੰਦੇ ਵੀ ਕਿਹਨੂੰ ਕਿਹਨੇ ਚੱਕਣਾ, ਕਿਹੜਾ ਕਿਹਨੇ ਚੱਕਣਾ, ਅਲਾਟ ਨਹੀਂ ਕੀਤੀਆਂ ਹਾਲੇ।
ਅਲਾਊਡ ਤਿਆਰੀ ਹੈ ਨਹੀਂ ਬਾਈ।
ਉਹ ਕਹਿੰਦੇ 16 ਤਰੀਕ ਤੋਂ ਸ਼ੁਰੂ ਹੋਵੇ ਇਹ ਖਰੀਦ, ਕਹਿੰਦੇ ਸੀ ਮਹੀਨਾ ਹੋ ਗਿਆ।
ਊਂ ਤਾਂ 16 ਤੋਂ ਕਰਤੀ ਤੇ ਅੱਜ ਮਹੀਨਾ ਹੋਣ ਵਾਲਾ ਹੋ ਗਿਆ। ਕਾਗਜ਼ਾਂ ਦੇ ਵਿੱਚ ਖਰੀਦ ਸ਼ੁਰੂ ਹੈ।
ਹਾਂ।
ਇੱਥੇ ਕੁਛ ਨਹੀਂਗਾ ਭਰਾਵਾ, ਇੱਥੇ ਸਾਰੇ ਰੁਲ ਰਹੇ ਆ, ਇੱਥੇ ਕੋਈ ਕਿਸੇ ਦੀ ਪੁੱਛ ਗਿੱਛ ਨਹੀਂ। ਜਿਹਦਾ ਮੌਚਰ ਸਹੀ ਆਉਂਦਾ ਉਹਦੀ ਨਹੀਂ ਪੁੱਛ ਗਿੱਛ, ਜਿਹਦਾ 18 18.5 ਹੈ ਉਹਨੂੰ ਤਾਂ ਇਹਨਾਂ ਨੇ ਪੁੱਛਣਾ ਹੀ ਕੀ ਹੈ। ਇੱਥੇ ਖਸਮ ਖਸਾਈ ਹੈ ਨਹੀਂ ਕੋਈ। ਇੱਥੇ ਤਾਂ ਯਾਰ ਲੁੱਟ ਕਰਨੀ ਹੈ, ਇਹਦੀ ਕਿੱਡੀ ਪੱਧਰ ਤੇ ਲੁੱਟ ਕਰ ਸਕਦੇ ਹੋ। ਇਹਨਾਂ ਨੇ ਲੁੱਟ ਕਰਨੀ ਹੈ, ਇਹਨਾਂ ਨੂੰ ਖੇਤੀ ਫੇਲ ਕਰਨੀ ਹੈ, ਕਿਵੇਂ ਇੱਥੇ ਜ਼ਮੀਨਾਂ ਖੋਹਣੀਆਂ, ਇੱਥੇ ਤਾਂ ਉਹ ਤਰੀਕੇ ਨਾਲ ਲੱਗੇ ਆ। ਇਹ ਤਾਂ ਆਂਹਦੇ ਸੀ ਅਸੀਂ ਗਰਦੌਰੀ ਵੀ ਬਾਅਦ ਚ ਕਰਿਆ ਕਰਾਂਗੇ। ਅਸੀਂ ਆਖਿਆ ਭਰਾਵਾ ਤੂੰ ਗਰਦੌਰੀ ਕਰਕੇ ਮੁਆਵਜ਼ਾ ਦੇ ਦਿਆ ਕਰੀ ਜੇ ਕਿਸੇ ਦਾ ਨੁਕਸਾਨ ਹੁੰਦਾ। ਤੇ ਹੁਣ ਹੋ ਗਿਆ। ਆਂਹਦੇ ਸੀ ਦਾਣਾ ਅਗਲਾ ਮਗਰੋਂ ਲਾਊਗਾ ਮੰਡੀ 'ਚ, ਤੋਲਾਂਗੇ ਪਹਿਲਾਂ, ਕੋਈ ਕਾਟ ਨਹੀਂ ਲੱਗੂਗੀ, ਜ਼ਿਮੀਂਦਾਰ ਨੂੰ 1% ਵੀ ਤਕਲੀਫ ਨਹੀਂ ਆਊਗੀ, ਅਸੀਂ ਬਦਲਾਅ ਲੈ ਕੇ ਆਵਾਂਗੇ। ਬਦਲਾਅ ਲੈ ਕੇ ਆਂਦਾ 15-15 ਕਿਲੋ ਦੀਆਂ ਕਾਟਾਂ ਲਾਈਆਂ, ਬਦਲਾਅ ਲੈ ਕੇ ਆਂਦਾ 10-10 ਕਿਲੋ ਦੀਆਂ ਕਾਟਾਂ ਲਾਈਆਂ, ਬਦਲਾਅ ਲੈ ਕੇ ਆਂਦਾ ਇੱਕ ਇੱਕ ਮਹੀਨਾ ਮੰਡੀਆਂ ਦੇ ਵਿੱਚ ਕਿਸਾਨ ਨੂੰ ਰੋਲਿਆ ਗਿਆ, ਬਦਲਾਅ ਲੈ ਕੇ ਆਂਦਾ ਕਿਸਾਨ ਦੇ ਦਾਣੇ ਚੌਲ ਇੱਥੇ ਰੋਲੇ ਗਏ ਤੇ ਕਿਸਾਨ ਦੀ ਕਾਟ ਲੱਗੀ ਗਈ, ਬਦਲਾਅ ਲੈ ਕੇ ਆਂਦਾ ਉੱਥੇ ਹੜ੍ਹ ਆ ਗਏ, 2100 ਪਿੰਡ ਬਰਬਾਦ ਹੋ ਗਿਆ, ਭਰਾਵੋ ਕੋਈ ਉੱਥੇ ਕਿਸੇ ਦੀ ਸਾਰ ਨਹੀਂ ਲਈ। ਬਦਲਾਅ ਲੈ ਕੇ ਆਂਦਾ ਵੀ ਜੇ ਤੁਸੀਂ ਪਰਾਲੀ ਸਾੜੋਗੇ ਤੁਹਾਨੂੰ ਜੇਲ੍ਹ ਦੇ ਵਿੱਚ ਸੁੱਟਾਂਗੇ। ਪਿਛਲੇ ਤਾਂ ਪਰਚੇ ਦਰਜ ਕਰਦੇ ਹੁੰਦੇ ਸੀ, ਅਸੀਂ 2 ਸਟੈਪ ਗਾਂਹ ਹੋ ਕੇ ਕਿਸਾਨਾਂ ਨੂੰ ਅਰੈਸਟ ਕਰਕੇ ਉਹਨਾਂ ਨੂੰ ਜੇਲ੍ਹ ਦੇ ਜੰਗਲਿਆਂ ਦੇ ਵਿੱਚ ਪਿੱਛੇ ਤਾੜਾਂਗੇ ਜੇ ਤੁਸੀਂ ਪਰਾਲੀ ਸਾੜੀ, ਕਿਉਂਕਿ ਕਿਸਾਨ ਨੇ ਬਹੁਤ ਵੱਡਾ ਗੁਨਾਹ ਕਰਤਾ। ਜੇ 5% ਪ੍ਰਦੂਸ਼ਣ ਆ, ਜੇ ਪਰਾਲੀ ਮਜਬੂਰੀ ਦੇ ਵਿੱਚ ਸਾੜਨਾ, ਤੁਸੀਂ ਸਬਸਿਡੀ ਦਿਓਗੇ? 200 ਰੁਪਈਆ ਪ੍ਰਤੀ ਕੁਇੰਟਲ ਦਿਓਗੇ? ਦਿਓ ਸਬਸਿਡੀ। ਸੰਦ ਮੁਹੱਈਆ ਕਰਾਓਗੇ? ਟਾਈਮ ਤੇ ਕਣਕ ਬਜਾਓਗੇ? ਬਜਾਓ। ਸਾਡਾ ਸ਼ੌਂਕ ਨਹੀਂ ਹੈ ਪਰਾਲੀ ਨੂੰ ਸਾੜਨਾ। ਜੇ ਮਜਬੂਰੀ ਦੇ ਵਿੱਚ ਸਾੜਦਾ ਤੁਸੀਂ ਉਹਨੂੰ ਜੇਲ੍ਹਾਂ ਦੇ ਵਿੱਚ ਸਿੱਟੋਗੇ। ਇਹਦਾ ਮਤਲਬ ਤੁਸੀਂ ਖੇਤੀ ਚੋਂ ਬਾਹਰ ਕੱਢਣਾ ਚਾਹੁੰਦੇ ਹੋ, ਖੇਤੀ ਨੂੰ ਬਰਬਾਦ ਕਰਨਾ ਚਾਹੁੰਦੇ ਹੋ, ਜ਼ਮੀਨਾਂ ਕਿਸਾਨ ਦੀਆਂ ਖੋਹ ਕੇ ਕਾਰਪੋਰੇਟਾਂ ਦੇ ਹਵਾਲੇ ਕਰਨਾ ਚਾਹੁੰਦੇ ਹੋ। ਇਹ ਆਮ ਘਰ ਦੀ ਸਰਕਾਰ ਆਈ ਹੈ, ਇਹ ਆਮ ਮੁੰਡਿਆਂ ਦੀ ਸਰਕਾਰ ਆਈ ਹੈ, ਇਹ ਬਦਲਾਅ ਆਇਆ। ਜੇ ਕੋਈ ਬੋਲਦਾ ਉਹਦੇ ਤੇ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਸੁੱਟ ਦਿਓ, ਜੇ ਕੋਈ ਬੋਲਦਾ ਤੇ ਉਹਦੀ ਧੌਣ ਲਾਹ ਕੇ ਸੁੱਟ ਦਿੰਦੇ ਹੋ। ਇਹ ਬਦਲਾਅ ਆਇਆ, ਉਹਦੀ ਸੰਘੀ ਘੁੱਟਣ ਤੱਕ ਜਾਂਦੇ ਹੋ ਜੇ ਕੋਈ ਲੋਕਾਂ ਦੀ ਕਿਰਤੀ ਲੋਕਾਂ ਦੀ ਆਵਾਜ਼ ਚੱਕਦੇ ਹੋ। ਇਹ ਬਦਲਾਅ ਆਇਆ। ਇਹ 75 ਸਾਲਾਂ ਦਾ ਤੁਹਾਡਾ ਬਦਲਾਅ ਦੇਣ ਦੀ ਲੋੜ ਹੈ। ਆਹ ਲੋਕ ਮੰਡੀਆਂ 'ਚ ਰੁਲਦੇ ਫਿਰਦੇ ਆ, ਇਹ ਬਦਲਾਅ ਦੇਣ ਦੀ ਲੋੜ ਹੈ। ਭਰਾਵਾ ਆਹ ਬਦਲਾਅ ਆਇਆ, ਅੰਡਰ ਜਦੋਂ ਟਰਾਲੀਆਂ ਹੋਈਆਂ ਤੇ ਇਹਨਾਂ ਕੋਲੇ 10 ਦਿਨ ਹੋ ਗਏ, ਕੋਈ ਬੰਦਾ ਹੀ ਨਹੀਂ ਪਹੁੰਚਿਆ।
ਮਤਲਬ ਹੀ ਨਹੀਂ ਪੈਦਾ ਹੁੰਦਾ, ਇਹ ਤਾਂ ਡੇਲੀ ਲਾਉਂਦੇ ਆ ਵੀਰ ਜੀ ਪਾ।
ਇਹਨਾਂ ਕੋਲੇ 10 ਦਿਨ ਹੋ ਗਏ ਜੀ, ਇਹਨਾਂ ਨੇ ਆਪ ਬੋਲੇ ਆ ਮੀਡੀਆ ਦੇ ਵਿੱਚ ਵੀ ਕੋਈ ਬੰਦਾ ਨਹੀਂ ਆਇਆ ਸਾਡੇ ਕੋਲੇ।
ਕੋਈ ਦਿੱਕਤ ਨਹੀਂ, ਦੁਬਾਰਾ ਦੇਖ ਲੈਂਦੇ ਹਾਂ ਜੀ। ਕਿਹੜੀ ਫਰਮ 'ਚ ਹੈ?
ਇਹ ਜੀ 158 ਨੰਬਰ ਆ ਦਿਆਲ ਚੰਦ ਦੇ। ਦੇਖੋ ਤੁਸੀਂ, ਦਿਆਲ ਚੰਦ ਆੜ੍ਹਤੀ ਹੈ, 158 ਨੰਬਰ ਦੁਕਾਨ ਹੈ, ਬਲਦੇਵ ਸਿੰਘ ਤੇ ਆਪਣਾ ਕੋਟ ਭਾਈ ਤੋਂ ਮੇਵਾ ਸਿੰਘ।
ਕਿਹੜਾ ਦਿਆਲ? ਕੋਈ ਦਿੱਕਤ ਨਹੀਂ, ਦੇਖ ਲਾਂਗੇ ਜੀ, ਕੋਈ ਦਿੱਕਤ ਨਹੀਂ, ਅਸੀਂ ਤਾਂ ਸਾਰੇ ਢੇਰੀਆਂ ਦੇਖਦੇ ਹਾਂ ਜੀ, ਕੋਈ ਦਿੱਕਤ ਨਹੀਂ।
ਤੁਸੀਂ
ਜੇ ਮੋਇਸਚਰ 'ਚ ਹੁੰਦੇ ਜੀ ਭਾਅ ਲਾ ਦਿੰਦੇ ਹਾਂ।
ਵੇਖੋ ਜੀ, ਉਹਨਾਂ ਕੋਲੇ 10 ਦਿਨ ਹੋ ਗਏ। 10 ਦਿਨ ਪਹਿਲਾਂ ਉਹਨਾਂ ਦਾ ਮੋਚਰ ਸੀਗਾ ਜੀ 17, ਜਦੋਂ ਐਂਟਰ ਹੋਈਆਂ ਟਰਾਲੀਆਂ, ਤੇ ਅਜੇ ਤੱਕ ਉਹਨਾਂ ਦਾ ਚੈੱਕ ਨਹੀਂ ਹੋਇਆ। ਤੁਸੀਂ ਵੇਖੋ ਵੀ ਆਹ ਹਾਲਾਤ ਆ ਇੱਥੇ, ਤੇ ਆਉਣ ਵਾਲੇ ਦਿਨਾਂ 'ਚ ਤਾਂ ਨਮੀ ਪੈਣੀ ਹੈ ਜੀ, 17 ਤਾਂ ਆਉਣਾ ਹੀ ਨਹੀਂ ਕਿਸੇ ਕਿਸਾਨ ਦਾ। ਕੀ ਹਾਲਾਤ ਬਣਨਗੇ?
ਠੀਕ ਹੈ ਜੀ, ਕੋਈ ਗੱਲ ਨਹੀਂ, ਜੇ 17 ਜਿਹੜਾ ਮੋਇਸਚਰ ਚ ਆਊਗਾ ਨਾ, ਅਸੀਂ ਭਾਅ ਲਾ ਦਿੰਦੇ ਹਾਂ ਜੀ, ਕੋਈ ਦਿੱਕਤ ਨਹੀਂ।
ਨਹੀਂ, 17 ਤਾਂ ਤੁਸੀਂ ਚੈੱਕ ਤਾਂ ਕਰੋ ਨਾ ਜੀ, 10 ਦਿਨ ਹੋ ਗਏ ਜੀ ਬੈਠਿਆਂ ਨੂੰ ਉਹਨਾਂ ਨੂੰ।
ਭਾਅ ਲੱਗੀ ਜਾ ਰਿਹਾ ਸੀ, ਲਗਾਤਾਰ ਲੱਗ ਰਿਹਾ ਭਾਅ, ਕੋਈ ਦਿੱਕਤ ਨਹੀਂ। ਕੋਈ ਨਹੀਂ, ਚੈੱਕ ਕਰ ਲੈਂਦੇ ਹਾਂ ਜੀ, ਚੈੱਕ ਕਰ ਲੈਂਦੇ ਹਾਂ, ਅੱਜ ਫੇਰ ਚੈੱਕ ਕਰ ਲੈਂਦੇ ਹਾਂ, ਦੁਬਾਰਾ ਫੇਰ ਚੈੱਕ ਕਰ ਲੈਂਦੇ ਹਾਂ, ਜਿੰਨਾ ਵੀ ਹੋਇਆ ਮੋਇਸਚਰ ਅਸੀਂ ਪੱਕਾ ਕਰਾਂਗੇ।
ਤੇ ਆਉਣ ਵਾਲੇ ਦਿਨਾਂ 'ਚ ਇਹਦੀ ਕੀ ਸੋਚਿਆ ਜੀ? ਜੇ ਆਉਣ ਵਾਲੇ ਦਿਨਾਂ 'ਚ ਤਾਂ ਤਰੇਲ ਪਊਗੀ, ਨਮੀ ਪੈਣੀ ਹੈ, 17 ਤਾਂ ਜੇ ਹੁਣ ਨਹੀਂ ਆ ਰਿਹਾ ਤਾਂ
ਹਾਂਜੀ ਹਾਂਜੀ, 17 ਮੋਇਸਚਰ ਵਾਲੇ ਸਰਕਾਰ ਨੇ 17 ਮੋਇਸਚਰ ਹੀ ਕਿਹਾ ਜੀ, ਕਰਵਾ ਦਾਂਗੇ ਜੀ।
ਨਹੀਂ, ਤੇ ਜੇ ਆਉਣ ਵਾਲੇ ਦਿਨਾਂ 'ਚ ਕੋਈ ਪ੍ਰਸ਼ਾਸਨ ਨੇ ਸੋਚਿਆ ਤਾਂ ਹੋਣਾ ਨਾ ਜੀ ਵੀ।
ਹਜੇ ਤਾਂ ਸਾਨੂੰ ਆਰਡਰ ਆ ਜਾਣਗੇ ਜੀ, ਜਿਵੇਂ ਆਉਣਗੇ ਆਰਡਰ ਸਾਨੂੰ ਅਸੀਂ ਕਰ ਲਾਂਗੇ।
ਚਲੋ
ਪ੍ਰਸ਼ਾਸਨ ਨੇ ਸੋਚਣਾ ਜੀ। ਹਾਂਜੀ ਹਾਂਜੀ।
ਠੀਕ ਹੈ, ਤੇ ਆਹ ਹਾਲਾਤ ਹੈ। ਹੁਣ ਤੁਹਾਨੂੰ ਪਤਾ ਲੱਗ ਜਾਣਾ, ਹੁਣ ਇੱਥੇ ਆ ਜਾਣਗੇ। ਜੇ ਤੁਹਾਡੇ ਵਰਗੇ ਭਰਾ ਆ ਜਾਂਦੇ ਆ ਤਾਂ ਇਹਨਾਂ ਦੀ ਸਾਰ ਲੈ ਲੂਗਾ ਕੋਈ ਨਹੀਂ। ਇਹ ਆ ਪੰਜਾਬ ਦੇ ਲੋਕਾਂ ਨੂੰ ਆਖਦੇ ਆ ਵੀ ਆਵਾਜ਼ ਚੱਕ ਲਓ ਭਰਾਵੋ, ਜੇ ਖੇਤੀ ਤਾਂ ਬਚੂਗੀ। ਹੁਣ ਫਸਲ ਵੇਚਣ ਵੇਲੇ ਵੀ ਧਰਨਾ ਲਾਉਣਾ ਪੈਣਾ। ਠੀਕ ਆ, ਤੁਸੀਂ ਕਹਿ ਦਿੰਦੇ ਆ ਵਿੱਚ ਜਿਹੜੇ ਭਗਤ ਹੁੰਦੇ ਨੇ ਵੀ ਇਹ ਸੜਕਾਂ ਰੋਕ ਲੈਂਦੇ ਆ। ਸੜਕਾਂ ਰੋਕਣੀ ਮਜਬੂਰੀ ਬਣ ਜਾਂਦੀ ਆ, ਕਿਸੇ ਦਾ ਸ਼ੌਂਕ ਨਹੀਂ ਹੈ ਥੱਲੇ ਧਰਨਾ ਲਾਉਣਾ। ਜੇ ਆ ਚੌਲ ਪਕਾਉਣ ਵਾਸਤੇ, ਜਿਹਨੂੰ ਬਾਬੇ ਨਾਨਕ ਦਾ ਪਵਿੱਤਰ ਕਿੱਤਾ ਕਿਹਾ ਜਾਂਦਾ ਸੀ, ਉੱਤਮ ਖੇਤੀ ਕਿਹਾ ਜਾਂਦਾ ਸੀ, ਤੇ ਅੱਜ ਉਹ ਵੇਚਣ ਵਾਸਤੇ ਕਿਸਾਨ ਵਿਲਕ ਰਿਹਾ ਹੈ ਤੇ ਉੱਤਮ ਖੇਤੀ ਅੱਜ ਬਰਬਾਦ ਹੋ ਗਈ। ਕੋਈ ਖੇਤੀ ਕਰਨਾ ਨਹੀਂ ਚਾਹੁੰਦਾ, ਜ਼ਮੀਨ 'ਚੋਂ ਹੱਥ ਖੜੇ ਕਰਕੇ ਨਿਕਲਣਾ ਚਾਹੁੰਦਾ। ਫਿਰ ਇਹ ਸੋਚਣਾ ਚਾਹੀਦਾ ਵੀ ਸਰਕਾਰਾਂ ਨੇ ਹਾਲਾਤ ਕਿਹੋ ਜਿਹੇ ਪੈਦਾ ਕੀਤੇ ਹੈ। ਸਾਡਾ ਧਰਨੇ ਲਾਉਣਾ ਇਹ ਸ਼ੌਂਕ ਨਹੀਂ ਹੈ ਸੜਕਾਂ ਤੇ ਬੈਠਣਾ, ਇਹ ਕਿਸਾਨਾਂ ਦੀ ਆਵਾਜ਼ ਆ, ਮਜ਼ਦੂਰਾਂ ਦੀ, ਕਿਰਤੀ ਲੋਕਾਂ ਦੀ, ਵੀ ਅੱਜ ਉਹਨਾਂ ਨੂੰ ਅਨਾਜ ਵੇਚਣ ਖਾਤਰ ਆਹ ਹਾਲਾਤ ਪੈਦਾ ਹੋ ਰਹੇ ਆ ਵੀ ਧਰਨੇ ਮੁਜ਼ਾਹਰੇ ਕਰਨੇ ਪੈ ਰਹੇ ਆ। ਇਸ ਕਰਕੇ ਇਕੱਠੇ ਹੋ ਕੇ ਆਵਾਜ਼ ਚੱਕੋ, ਫੇਰ ਹੀ ਇਹ ਸੰਕਟ ਦੇ ਵਿੱਚੋਂ ਨਿਕਲ ਸਕਦੇ ਆ।